ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇਸ ਵੇਲੇ ਤੁਹਾਡੇ ਨਾਲ ਰੂਬਰੂ ਫੇਸਬੁੱਕ ਤੇ ਲਾਈਵ। ਉਮੀਦ ਕਰਦਾ ਜਿੱਥੇ ਵੀ ਤੁਸੀਂ ਹੋਵੋਗੇ ਬਿਲਕੁਲ ਠੀਕ ਠਾਕ ਹੋਵੋਗੇ, ਜਿੱਥੇ ਵੀ ਸੁਣ ਰਹੇ ਹੋ, ਦੇਖ ਰਹੇ ਹੋ। ਮੈਂ ਅੱਜ ਇੱਕ ਬਹੁਤ ਗੰਭੀਰ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਜੋ ਅੱਜ ਕੱਲ੍ਹ ਬੜਾ ਭਖਦਾ ਹੈ ਤੇ ਪੂਰੀ ਦੁਨੀਆ ਦੇ ਵਿੱਚ ਬੈਠੇ ਖਾਸ ਤੌਰ ਤੇ ਪੰਜਾਬੀ ਜਿਹੜੇ ਨੇ ਉਹ ਚਿੰਤਤ ਨੇ ਇਸ ਗੱਲ ਤੋਂ, ਕਿਉਂਕਿ ਉਹਦੇ ਨਾਲ ਉਹਨਾਂ ਦੇ ਆਪਣੇ ਵੀ ਪੰਜਾਬ ਦੀਆਂ ਜੜ੍ਹਾਂ ਜਿਹੜੀਆਂ ਜੁੜੀਆਂ ਹੋਈਆਂ ਨੇ ਉਹਨਾਂ ਦੀਆਂ, ਉਹਦੇ ਨਾਲ ਵੀ ਉਹਨਾਂ ਦਾ ਸੰਬੰਧ ਹੈ। ਉਹ ਕੇਸ ਹੈ ਜੱਗੀ ਜੌਹਲ ਦਾ, ਜਗਤਾਰ ਜੱਗੀ ਜੌਹਲ, ਜੋ ਇੰਗਲੈਂਡ ਦਾ ਸਿਟੀਜ਼ਨ ਹੈ, ਬ੍ਰਿਟਿਸ਼ ਸਿਟੀਜ਼ਨ ਹੈ ਤੇ ਜਿਹਨੂੰ ਪੰਜਾਬ ਪੁਲਿਸ ਨੇ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਹੈ। ਦੋਸਤੋ, ਦੋ ਤਿੰਨ ਗੱਲਾਂ ਨੇ, ਕਿਉਂਕਿ ਪਹਿਲਾਂ ਮੇਰੇ ਕੋਲੇ ਅੰਕੜੇ ਨਹੀਂ ਸੀ, ਹੁਣ ਮੇਰੇ ਕੋਲੇ ਅੰਕੜੇ ਨੇ ਇਸ ਗੱਲ ਦੇ, ਤੱਥ ਪਤਾ ਕੀਤੇ ਨੇ ਮੈਂ, ਉਸ ਤੋਂ ਬਾਅਦ ਹੀ ਫਿਰ ਮੈਂ ਬੋਲ ਰਿਹਾ। ਪਹਿਲੀ ਗੱਲ ਤਾਂ ਉਹ ਜਗਤਾਰ ਜਿਹੜਾ ਉਹ ਇੰਗਲੈਂਡ ਦਾ ਸਿਟੀਜ਼ਨ ਹੈ ਤੇ ਜਦੋਂ ਇੰਗਲੈਂਡ ਦੇ ਸਿਟੀਜ਼ਨ ਨੂੰ ਜਾਂ ਕਿਸੇ ਵੀ ਮੁਲਕ ਦੇ ਸਿਟੀਜ਼ਨ ਨੂੰ ਕਿਸੇ ਹੋਰ ਮੁਲਕ ਦੇ ਵਿੱਚ ਕੋਈ ਗ੍ਰਿਫਤਾਰੀ ਉਹਦੀ ਪਾਉਣੀ ਹੁੰਦੀ ਹੈ ਤਾਂ ਉਹਦੇ ਕੋਲੇ ਬੇਸਿਕ ਰਾਈਟ ਹੁੰਦਾ ਹੈ, ਹੱਕ ਹੁੰਦਾ ਕਿ ਉਹ ਅੰਬੈਸੀ ਨਾਲ ਗੱਲ ਕਰਕੇ, ਅੰਬੈਸੀ ਦੇ ਲੋਕ ਉਹਨੂੰ ਕੰਟੈਕਟ ਕਰਦੇ ਨੇ, ਉਹਨੂੰ ਮਿਲਣ ਜਾਂਦੇ ਨੇ ਤੇ ਉਹਨੂੰ ਪੁੱਛਦੇ ਨੇ ਕਿ ਤੈਨੂੰ ਕੀ ਹੈਲਪ ਚਾਹੀਦੀ ਹੈ, ਲੀਗਲ ਹੈਲਪ ਚਾਹੀਦੀ ਹੈ, ਵਕੀਲ ਚਾਹੀਦੇ ਨੇ, ਕੀ ਕਰ ਸਕਦੇ ਆ। ਜਦ ਕਿ ਜੱਗੀ ਜੌਹਲ ਦੇ ਕੇਸ ਦੇ ਵਿੱਚ ਪੰਜਾਬ ਪੁਲਿਸ ਨੇ ਅਲਾਉ ਨਹੀਂ ਕੀਤਾ ਬ੍ਰਿਟਿਸ਼ ਦੀ ਐਮਬੈਸੀ ਦੇ ਜਿਹੜੇ ਬੰਦੇ ਗਏ ਸੀ, ਤੇ ਨਾ ਹੀ ਉਹਨਾਂ ਦੇ ਵਕੀਲਾਂ ਨੂੰ ਅਲਾਉ ਕੀਤਾ, ਉਹ ਵੀ ਉਹਦਾ ਬੇਸਿਕ ਰਾਈਟ ਹੈ। ਜਦੋਂ ਵਿਦੇਸ਼ਾਂ ਦੇ ਵਿੱਚ ਭਾਰਤੀ ਫਸ ਜਾਂਦੇ ਨੇ, ਖਾਸ ਤੌਰ ਤੇ ਪੰਜਾਬੀਆਂ ਦੇ ਕੇਸ ਜਿਹੜੇ ਮੇਰੇ ਕੋਲੇ ਆਉਂਦੇ ਨੇ, ਜਦੋਂ ਉਹਨਾਂ ਨੂੰ ਕੋਈ ਵਿਦੇਸ਼ਾਂ ਦੇ ਵਿੱਚ ਦਿੱਕਤ ਆਉਂਦੀ ਹੈ, ਭਾਵੇਂ ਉਹ ਕੋਈ ਨਿਊਜ਼ੀਲੈਂਡ ਤੋਂ ਹੈ, ਕੋਈ ਸਪੇਨ ਤੋਂ ਹੈ, ਕੋਈ ਇਟਲੀ ਤੋਂ ਹੈ, ਕੋਈ ਸਾਊਦੀ ਅਰਬ ਤੋਂ ਹੈ, ਬਹੁਤ ਸਾਰੇ ਮੇਰੇ ਕੋਲੇ ਅਣਗਿਣਤ ਕੇਸ ਆਉਂਦੇ ਨੇ। ਕੋਈ ਜੇਲ੍ਹ 'ਚ ਹੈ, ਕਿਸੇ ਦਾ ਕੇਸ ਚੱਲਦਾ ਹੈ, ਕੋਈ ਜਿਹੜਾ ਉਹ ਕਿਤੇ ਬੰਦ ਕੀਤਾ ਹੋਇਆ ਹੈ, ਉਹ ਬਾਹਰ ਨਹੀਂ ਨਿਕਲ ਸਕਦਾ। ਤਾਂ ਜਿਹੜਾ ਮੈਂ ਵੀ ਇਹੀ ਕਰਦਾ ਕਿ ਇੱਥੇ ਵਿਦੇਸ਼ ਮੰਤਰਾਲੇ ਨੂੰ ਕਹਿ ਕੇ ਉੱਥੋਂ ਦੀ ਅੰਬੈਸੀ ਨੂੰ ਕਹਿਣਾ ਕਿ ਉਹਦੇ ਨਾਲ ਸੰਪਰਕ ਕਰੋ ਜੀ। ਅੰਬੈਸੀ ਉਹਦੇ ਨਾਲ ਸੰਪਰਕ ਕਰਦੀ ਹੈ, ਫਿਰ ਅੰਬੈਸੀ ਜਵਾਬ ਦਿੰਦੀ ਹੈ ਕਿ ਜੀ ਆਹ ਕੇਸ ਹੈ, ਇਹਦੇ ਵਿੱਚ ਆਪਾਂ ਆਹ ਹੈਲਪ ਕਰ ਸਕਦੇ ਹਾਂ, ਨਹੀਂ ਕਰ ਸਕਦੇ, ਆਹ ਇਸ ਮੁਲਕ ਦੇ ਕਾਨੂੰਨ ਮੁਤਾਬਕ ਆਪਾਂ ਇੰਟਰਫੇਅਰ ਕਰ ਸਕਦੇ ਹਾਂ, ਇੰਨਾ ਨਹੀਂ ਕਰ ਸਕਦੇ। ਸੋ ਇਹ ਰਾਈਟ ਤਾਂ ਉਹਨਾਂ ਨੂੰ ਮਿਲਣੇ ਚਾਹੀਦੇ ਨੇ। ਤੇ ਨੰਬਰ 3 ਤੇ ਮੈਂ ਇਹ ਕਹਿਣਾ ਕਿ ਜੇ ਕਿਹਾ ਜਾ ਰਿਹਾ ਕਿ ਏਜੰਸੀਆਂ ਜਿਹੜੀਆਂ ਸੀ ਭਾਰਤ ਦੀਆਂ ਇੱਕ ਸਾਲ ਤੋਂ ਉਹਦੀਆਂ ਗਤੀਵਿਧੀਆਂ ਤੇ ਨਿਗਾਹ ਰੱਖ ਰਹੀਆਂ ਸੀ, ਤਾਂ ਫਿਰ ਇੱਕ ਸਾਲ ਤੋਂ ਜੇ ਨਿਗਾਹ ਰੱਖ ਰਹੀਆਂ ਸੀ ਤਾਂ ਉੱਥੋਂ ਦੀ ਗਵਰਨਮੈਂਟ ਨਾਲ, ਬ੍ਰਿਟਿਸ਼ ਗਵਰਨਮੈਂਟ ਨਾਲ ਵੀ ਸਲਾਹ ਕਰਨੀ ਚਾਹੀਦੀ ਸੀ, ਉਹਨਾਂ ਦੇ ਧਿਆਨ 'ਚ ਇਹ ਮਾਮਲਾ ਲਿਆਉਣਾ ਚਾਹੀਦਾ ਸੀ। ਤੇ ਜਿਸ ਤਰੀਕੇ ਨਾਲ ਟੌਰਚਰ ਹੋ ਰਹੇ ਨੇ ਉਸ ਮੁੰਡੇ ਤੇ, ਇਹ ਤਾਂ ਜੀ ਪੁਰਾਣਾ ਤਰੀਕਾ ਹੋ ਗਿਆ। ਪੰਜਾਬ ਪੁਲਿਸ ਨੂੰ ਸ਼ਾਇਦ ਇਹੀ ਆਉਂਦਾ ਇਕੱਲਾ ਥਰਡ ਡਿਗਰੀ ਟੌਰਚਰ ਦਾ, ਅਣਦੱਸੀ ਥਾਂ ਤੇ ਲਿਜਾ ਕੇ। ਹੁਣ ਤਾਂ ਜ਼ਮਾਨਾ ਸਬੂਤਾਂ ਦਾ ਹੈ, ਜੇ ਸਬੂਤ ਨੇ ਤਾਂ ਉਹ ਜਿਹੜਾ ਉਹ ਵਿਦੇਸ਼ੀ ਸਿਟੀਜ਼ਨ ਹੈ ਤਾਂ ਫਿਰ ਉਹਦੀ ਐਮਬੈਸੀ ਦੇ ਕੁਝ ਆਫੀਸਰਸ, ਉਹਦੇ ਆਪਦੇ ਵਕੀਲ ਔਰ ਪੰਜਾਬ ਪੁਲਿਸ ਦੇ ਵਕੀਲ ਜਿਹੜੇ ਵੀ ਹੋਣਗੇ, ਉਹਨਾਂ ਦੀ ਇੱਕ ਤਾਲਮੇਲ ਕਮੇਟੀ ਬਣਾ ਕੇ ਜਾਂਚ ਉਹਨਾਂ ਦੇ ਸਾਹਮਣੇ ਕੀਤੀ ਜਾਵੇ। ਇਹਦੇ ਨਾਲ ਕੀ ਹੋਇਆ ਕਿ ਉਹਨੂੰ ਆਉਣ ਸਾਰ, ਉਹ ਵਿਆਹ ਕਰਾਉਣ ਆਇਆ ਸੀ, ਚੱਕ ਲਿਆ ਇੱਥੋਂ ਤੇ ਅਣਦੱਸੀ ਥਾਂ ਤੇ ਲੈ ਗਏ ਤੇ ਉਹਨੇ ਖੁਦ ਦੱਸਿਆ ਕੋਰਟ ਦੇ ਵਿੱਚ ਪੇਸ਼ੀ ਵੇਲੇ ਕਿ ਮੇਰੇ ਤੇ ਟੌਰਚਰ ਕੀਤਾ, ਬਹੁਤ ਅਣਮਨੁੱਖੀ ਤਸ਼ੱਦਦ ਹੋਇਆ। ਇਹਦੇ ਨਾਲ ਕੀ ਹੋਇਆ ਕਿ ਵਿਦੇਸ਼ਾਂ 'ਚ ਬੈਠੇ ਜਿਹੜੇ ਖਾਸ ਤੌਰ ਤੇ ਪੰਜਾਬੀ ਨੇ, ਉਹਨਾਂ ਦਾ ਪੰਜਾਬ ਆਉਣ ਤੋਂ ਡਰ ਹੋਰ ਵੱਧ ਗਿਆ, ਯਕੀਨ ਉੱਠ ਗਿਆ ਇੱਥੋਂ ਦੀ ਕਾਨੂੰਨੀ ਪ੍ਰਕਿਰਿਆ ਤੋਂ। ਮੈਂ ਐਗਜ਼ਾਮਪਲ ਦਿੰਨਾ ਇਹਦੀ। ਪਿਛਲੇ ਦਿਨੀ ਮੈਨੂੰ ਇੱਕ ਫੋਨ ਆਇਆ, ਉਹਨਾਂ ਦਾ ਬੇਟਾ ਅਮਰੀਕਾ ਤੋਂ ਯੂਕੇ, ਯੂਕੇ ਤੋਂ ਦਿੱਲੀ ਆ ਰਿਹਾ ਸੀ, ਬਾਈ ਏਅਰ ਆ ਰਿਹਾ ਸੀ। ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਜੀ ਉੱਥੋਂ ਯੂਕੇ ਤੋਂ ਤਾਂ ਚੜ ਗਿਆ ਸੀ, ਬਟ ਇੱਥੇ ਆ ਕੇ ਸਾਡੇ ਨਾਲ ਕੋਈ ਸੰਪਰਕ ਨਹੀਂ ਹੋਇਆ। 3-4 ਘੰਟੇ ਉਹ ਮੁੰਡਾ ਆਪਣੇ ਘਰਦਿਆਂ ਨੂੰ ਦੱਸ ਨਹੀਂ ਸਕਿਆ, ਉਹਦੇ ਕੋਲੇ ਫੋਨ ਨਹੀਂ ਹੋਣਾ ਜਾਂ ਸੰਪਰਕ ਨਹੀਂ ਹੋ ਸਕਿਆ ਕਿ ਮੈਂ ਪਹੁੰਚ ਗਿਆ ਦਿੱਲੀ। ਤੇ ਉਹ 3-4 ਘੰਟਿਆਂ ਦੇ ਵਿੱਚ ਹੀ ਉਹ ਡਰ ਗਏ ਕਿ ਕਿਤੇ ਕੋਈ ਇਸ ਤਰ੍ਹਾਂ ਦਾ ਹੈਪਨ ਨਾ ਹੋ ਜਾਏ ਜੀ, ਅੱਜ ਕੱਲ ਤਾਂ ਜਿਹੜਾ ਐਦਾਂ ਹੀ ਚੱਕ ਲੈਂਦੇ ਆ। ਸੋ ਇਹਦੇ ਵਿੱਚ ਜਿਹੜੀ ਕਾਨੂੰਨੀ ਪ੍ਰਕਿਰਿਆ ਜਿਹੜੀ ਹੈ, ਉਹਨੂੰ ਫੋਲੋ ਕਰਨਾ ਚਾਹੀਦਾ। ਮੰਗ ਕਰਦੇ ਆ ਕਿ ਜਿੰਨੇ ਵੀ ਸਬੂਤ ਨੇ ਉਹਨਾਂ ਨੂੰ ਇਕੱਠੇ ਕਰਕੇ ਬੈਠੋ, ਬ੍ਰਿਟਿਸ਼ ਦੀ ਗਵਰਨਮੈਂਟ ਨਾਲ ਗੱਲ ਕਰੋ, ਕਿਉਂਕਿ ਉੱਥੇ ਵੀ ਬਹੁਤ ਸਾਰੇ ਐਮਪੀਜ਼ ਨੇ ਇਹ ਮਾਮਲਾ ਉਠਾਇਆ ਉੱਥੇ। ਮੈਂ ਵੀ ਹਰ ਰੋਜ਼ ਸਾਡੇ ਸਿਟੀਜ਼ਨਾਂ ਵਾਸਤੇ ਬਾਹਰਲੇ ਮੁਲਕਾਂ ਦੀਆਂ ਐਮਬੈਸੀਆਂ ਨਾਲ ਗੱਲ ਕਰਦਾ ਰਹਿਣਾ। ਸੋ ਇਹ ਕਾਨੂੰਨੀ ਪ੍ਰਕਿਰਿਆ ਜਿਹੜੀ ਇੰਟਰਨੈਸ਼ਨਲ ਤੌਰ ਤੇ ਚੱਲਦੀ ਹੈ, ਉਹਨੂੰ ਅਪਣਾਉਣਾ ਚਾਹੀਦਾ ਹੈ, ਤਾਂ ਕਿ ਇੱਕ ਪਾਸੇ ਤਾਂ ਸਰਕਾਰ ਸਾਡੀ ਕਹਿੰਦੀ ਹੈ, ਪੰਜਾਬ ਸਰਕਾਰ ਨੇ ਕੈਬਨਿਟ ਦੇ ਵਿੱਚ ਫੈਸਲਾ ਕੀਤਾ ਹੈ ਕਿ ਜੜ੍ਹਾਂ ਨਾਲ ਜੋੜਨਾ ਐਨਆਰਆਈਜ਼ ਨੂੰ, ਉਹਨਾਂ ਨੂੰ ਇੱਥੇ ਆਉਣ ਲਈ ਜਿਹੜਾ ਪ੍ਰੇਰਿਤ ਕਰਨਾ ਹੈ, ਤੇ ਦੂਜੇ ਪਾਸੇ ਆ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਫਿਰ ਕਿਹੜੀਆਂ ਜੜ੍ਹਾਂ ਨਾਲ ਜੋੜਾਂਗੇ ਅਸੀਂ ਉਹਨਾਂ ਨੂੰ? ਸੋ ਮੈਂ ਚਾਹੁੰਦਾ ਕਾਨੂੰਨ ਮੁਤਾਬਕ ਜਿੰਨੇ ਵੀ ਰਾਈਟ ਬਣਦੇ ਨੇ, ਉਹ ਉਹਨੂੰ ਮਿਲਣੇ ਚਾਹੀਦੇ ਨੇ। ਐਮਬੈਸੀ ਦੇ ਜਿਹੜੇ ਉਹਨਾਂ ਦੇ ਐਮਬੈਸੀ ਦੇ ਜਿਹੜੇ ਆਫੀਸ਼ੀਅਲਸ ਨੇ, ਉਹਨਾਂ ਨੂੰ ਮਿਲਣ ਦੇਣਾ ਚਾਹੀਦਾ ਹੈ। ਉਹਦੀਆਂ ਦਿੱਕਤਾਂ ਉਹਨੂੰ ਵਕੀਲ ਆਪਣੇ ਨੂੰ ਜਿਹੜੀ ਕਰਨ ਵਾਸਤੇ, ਮਿਲਣ ਵਾਸਤੇ ਭੇਜਣਾ ਚਾਹੀਦਾ, ਨਾ ਕਿ ਕੋਈ ਇਸ ਤਰ੍ਹਾਂ ਦਾ ਜਿਹੜਾ ਕੋਈ ਪ੍ਰਚਾਰ ਹੋਵੇ ਕਿ ਕਿਸੇ ਨੂੰ ਵੀ ਚੱਕ ਲੈਂਦੇ ਨੇ, ਕੋਈ ਵੀ ਝੂਠਾ ਕੇਸ ਪੈ ਜਾਂਦਾ। ਸੋ ਇਹਦੇ ਨਾਲ ਇੰਟਰਨੈਸ਼ਨਲੀ ਵੀ ਸਾਡੇ ਮੁਲਕ ਦੀ ਵੀ ਤੇ ਪੰਜਾਬ ਪੁਲਿਸ ਦੀ ਵੀ ਜਿਹੜੀ ਛਵੀ ਹੈ, ਉਹ ਖਰਾਬ ਹੁੰਦੀ ਹੈ। ਸੋ ਮੈਂ ਮੰਗ ਕਰੂੰਗਾ ਕਿ ਜਗਤਾਰ ਜੱਗੀ ਜੌਹਲ ਜਿਹੜੇ ਨੇ, ਉਹਨਾਂ ਨੂੰ ਕਾਨੂੰਨ ਮੁਤਾਬਕ ਜਿੰਨੇ ਵੀ ਰਾਈਟ ਨੇ ਉਹ ਮਿਲਣੇ ਚਾਹੀਦੇ ਨੇ। ਵਕੀਲ, ਉਹਨਾਂ ਦੀ ਐਮਬੈਸੀ ਤੇ ਜਿੰਨੇ ਵੀ ਸਬੂਤ ਨੇ, ਉਹਨਾਂ ਮੁਤਾਬਕ ਚੱਲਣਾ ਚਾਹੀਦਾ, ਨਾ ਕਿ ਕੋਈ ਥਰਡ ਡਿਗਰੀ ਅਣਮਨੁੱਖੀ ਤਸ਼ੱਦਦ ਕਰਕੇ ਧੱਕੇ ਨਾਲ ਕੋਈ ਮਨਾ ਕੇ ਤੁਸੀਂ ਕੇਸ ਪਾ ਕੇ ਇਹਨੂੰ ਲਿਪਾ ਪੋਚੀ ਕਰੋਗੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।